ਬਠਿੰਡਾ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਮੋਟਰਸਾਈਕਲਾਂ ਨੂੰ ਲੈ ਕੇ ਪੁਲਿਸ ਵੱਲੋਂ ਕੀਤੀ ਜਾ ਰਹੀ ਜਾਂਚ ਦੇ ਦੌਰਾਨ ਇੱਕ ਅਜਿਹੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਨਸ਼ੇ ਕਰਨ ਦਾ ਆਦੀ ਹੈ ਅਤੇ ਆਪਣੇ ਨਸ਼ੇ ਦੀ ਪੂਰਤੀ ਕਰਨ ਦੇ ਲਈ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਵਲ ਲਾਈਨ ਰਵਿੰਦਰ ਸਿੰਘ ਨੇ ਦੱਸਿਆ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਮੋਟਰਸਾਈਕਲ ਚੋਰੀ ਦੀਆਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਸਨ, ਜਿਸ ਨੂੰ ਲੈ ਕੇ ਥਾਣਾ ਸਿਵਲ ਲਾਈਨ ਪੁਲਿਸ ਅਤੇ ਪੀਸੀਆਰ ਟੀਮ ਦੇ ਵੱਲੋਂ ਲਗਾਤਾਰ ਚੋਰਾਂ ਦੀ ਭਾਲ ਵੀ ਕੀਤੀ ਜਾ ਰਹੀ ਸੀ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਸਨ। ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਅਬਲੂ ਦੇ ਰਹਿਣ ਵਾਲੇ ਨਸ਼ੇ ਦੇ ਆਦੀ ਨੌਜਵਾਨ ਗੁਰਸੇਵਕ ਸਿੰਘ ਨੂੰ ਚੋਰ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਕੀਤੀ ਗਈ ਅਤੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਪੁਲਿਸ ਰਿਮਾਂਡ ਦੌਰਾਨ ਗੁਰਸੇਵਕ ਸਿੰਘ ਤੋਂ ਤਕਰੀਬਨ ਇੱਕ ਦਰਜਨ ਚੋਰ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਗੁਰਸੇਵਕ ਸਿੰਘ ਅਪਰਾਧਿਕ ਕਿਸਮ ਦਾ ਵਿਅਕਤੀ ਹੈ, ਇਸ ਤੇ ਪਹਿਲਾਂ ਵੀ ਕਈ ਅਪਰਾਧੀ ਮਾਮਲੇ ਦਰਜ ਹਨ, ਜੋ ਕਿ ਨਸ਼ੇ ਦੀ ਪੂਰਤੀ ਲਈ ਗੁਰਸੇਵਕ ਸਿੰਘ ਵੱਲੋਂ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਪੁਲਿਸ ਦੇ ਵੱਲੋਂ ਗੁਰਸੇਵਕ ਸਿੰਘ ਤੋਂ ਵੱਖ-ਵੱਖ ਕੰਪਨੀਆਂ ਦੇ ਚੋਰੀ ਹੋਏ ਤਕਰੀਬਨ ਇੱਕ ਦਰਜਨ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਅਤੇ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਗੁਰਸੇਵਕ ਸਿੰਘ ਦੇ ਵੱਲੋਂ ਚੋਰੀ ਕੀਤੇ ਗਏ ਮੋਟਰਸਾਈਕਲ ਕਿਸ ਕਿਸ ਨੂੰ ਵੇਚੇ ਜਾਂਦੇ ਸਨ ਜਾਂ ਇਸ ਚੋਰੀ ਦੀਆਂ ਘਟਨਾਵਾਂ ਵਿੱਚ ਹੋਰ ਕੋਈ ਵਿਅਕਤੀ ਵੀ ਗੁਰਸੇਵਕ ਸਿੰਘ ਦੇ ਨਾਲ ਸ਼ਾਮਿਲ ਹੈ ਜਾਂ ਨਹੀਂ।
ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ, ਅ, ਸਿਵਲ ਲਾਈਨ ਕਲੱਬ ਕੋਲੇ ਉਹਨਾਂ ਦਾ ਘਰ ਹੈ। ਉੱਥੇ ਉਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਤੇ ਅਸੀਂ ਉਹਦੀ ਇਨਵੈਸਟੀਗੇਸ਼ਨ 'ਚ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਫੁਟੇਜ ਹਾਸਲ ਕੀਤੀ ਤੇ ਦੋ ਦਿਨਾਂ ਦੇ ਵਿੱਚ ਫਿਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ। ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ- ਉਰਫ ਸੇਵਕ ਪੁੱਤਰ ਮੱਖਣ ਸਿੰਘ, ਵਾਸੀ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਬਲੂ ਕੋਟਲੀ। ਤੇ ਫਿਰ ਇਸ 'ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ, ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਤੇ ਫਿਰ ਅਸੀਂ ਇਹਦਾ ਇੱਕ ਪੁਲਿਸ ਰਿਮਾਂਡ ਲਿਆ ਪਹਿਲੇ ਦਿਨ ਅ, ਪੰਦਰਾਂ ਤਰੀਕ ਨੂੰ। ਤੇ ਬ- ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਿੱਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਪੰਜ ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ ਅ, ਸਾਨੂੰ ਉਮੀਦ ਸੀ ਵੀ ਅਸੀਂ ਇਹ ਤੋਂ ਹੋਰ ਵੀ ਬਰਾਮਦਗੀ ਕਰਾਵਾਂਗੇ ਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਅ, ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਇਸ ਤੋਂ ਤੇਰਾਂ ਮੋਟਰਸਾਈਕਲ ਬਰਾਮਦ ਕਰਵਾ ਲਏ।
ਸਰ, ਕਿੱਥੋਂ ਚੋਰੀ ਕਰਦੇ, ਕਿਸ ਸਮੇਂ ਕਰਦੇ ਸੀ ਇਹ?
ਇਹ ਜੀ, ਇਹ ਬਠਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜੀ ਇਹਨੇ ਮੋਟਰਸਾਈਕਲ ਜਿਹੜੇ ਵੀ ਕੀਤੇ ਆ। ਤੇ ਇਹ ਇਕੱਲਾ ਹੀ ਆਉਂਦਾ, ਇਹ ਨਸ਼ੇ ਦਾ ਆਦੀ ਹੈ ਜੀ, ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ। ਤੇ ਅੱਗੇ ਫਿਰ ਅ, ਕੁਛ ਕੁ ਇਹਨੇ ਆਪਦੇ ਕੋਲੇ ਰੱਖ ਲਏ, ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ, ਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇਹੜੀ ਵਾਲੇ ਹੋ ਗਏ, ਅੰਡਿਆਂ ਦੀ ਰੇਹੜੀ ਵਾਲੇ ਹੋ ਗਏ, ਉਹਨਾਂ ਨੂੰ ਫਿਰ ਇਹ ਅੱਗੇ ਅ, ਪੰਜ ਚਾਰ ਹਜ਼ਾਰ ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ।
ਕਿਸ ਸਮੇਂ ਅੰਜਾਮ ਦਿੰਦੇ ਪਿੰਡ, ਦਿਨੇ ਦਿੰਦਾ ਕਿ ਰਾਤ ਨੂੰ, ਕੋਈ ਕਾਲਜ ਦੇ ਬਾਹਰ ਜਾਂ ਕੋਈ ਪਾਰਕਿੰਗ?
ਇਹ ਦਿਨੇ ਹੀ ਕਰਦਾ ਜੀ, ਇਹ ਜਿਹੜੀਆਂ ਵਾਰਦਾਤਾਂ ਕਰਦਾ ਦਿਨੇ ਹੀ ਕਰਦਾ। ਤੇ ਤੇ ਪਹਿਲਾਂ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ, ਜੈਤੋ, ਕੋਟਕਪੂਰਾ, ਨਈਆਂ ਵਾਲਾ, ਕੋਤਵਾਲੀ, ਅ, ਥਾਣਾ ਬਠਿੰਡਾ ਤੇ ਤੇ ਪਹਿਲਾਂ ਚਾਰ ਪਰਚੇ ਦਰਜ ਹੈ, ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ ਇੱਥੇ।
ਸਰ, ਜਿਹੜੇ ਵੇਚੇ ਨੇ ਉਹਦੇ ਉਹ ਵੀ ਰਿਕਵਰੀ ਹੋਈ ਹੈ ਕਿ ਹਜੇ ਬਾਕੀ ਹੈ?
ਅ, ਨਹੀਂ, ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ ਤੇਰਾਂ ਮੋਟਰਸਾਈਕਲ ਬਰਾਮਦ ਕਰ ਲਏ ਆ। ਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਇਹ ਵੇਚਦਾ, ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ ਅ, ਰੇਹੜੀਆਂ ਵਾਲੇ ਹੋ ਗਏ ਜਾਂ ਉਹ, ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ।
ਜਿਹੜੇ ਖਰੀਦਣ ਵਾਲੇ ਆ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਕਿ?
ਦੇਖੋ, ਉਹ ਅਣਜਾਣ ਬੰਦੇ ਕੋਲ ਤੋਂ, ਤੁਹਾਨੂੰ ਮੈਂ ਦੱਸਿਆ, ਕੁਛ ਤਾਂ ਇਹਨਾਂ ਇਹਨੇ ਮ, ਆਪਦੇ ਘਰੇ ਹੀ ਮੋਟਰਸਾਈਕਲ ਬਰਾਮਦ ਹੋਏ ਆ। ਜਿਹੜੇ ਵੀ ਇਹਨੇ ਦਿੱਤੇ ਆ, ਉਹ ਹੁਣ ਗਰੀਬ ਰੇਹੜੀ ਵਾਲਾ ਹੈਗਾ, ਉਹਨੂੰ ਆਪਦੀ ਨਸ਼ੇ ਦੀ ਪੂਰਤੀ ਵਾਸਤੇ ਪੰਜ ਚਾਰ ਹਜ਼ਾਰ ਰੁਪਏ ਦੇ ਵਿੱਚ ਇਹਨੇ ਵੇਚਤਾ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਕੋਈ ਕਸੂਰ ਨਹੀਂ।
ਸਰ, ਜੇ ਮੰਨ ਲਓ ਚਾਰ ਹਜ਼ਾਰ ਰੁਪਏ 'ਚ ਤੁਸੀਂ ਕਹਿੰਦੇ ਹੋ ਵੇਚ ਦਿੰਦਾ ਗਾ, ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਜੀ ਮੰਨ ਲਓ ਕਸਟਮਰ?
ਅਵੇਅਰਨੈਸ ਤਾਂ ਹੁੰਦੀ ਆ।
ਬਿਲਕੁਲ ਜੀ, ਉਹ ਫਿਰ ਕਿਸੇ ਦਾ ਐਫੀਡੇਵਿਟ ਹੁੰਦਾ ਵਿੱਚ, ਕਿਸੇ ਦਾ ਆਰਸੀ ਵਿੱਚ ਹੈਗੀ ਹੈ, ਤਾਂ ਉਹ ਫਿਰ ਇਸ ਹਿਸਾਬ ਨਾਲ ਦੇ ਦਿੰਦਾ।
ਕਿੰਨੇ ਕੁ ਮੋਟਰਸਾਈਕਲ ਵੇਚ ਚੁੱਕਿਆ ਇਸ?
ਤੇਰਾਂ ਮੋਟਰਸਾਈਕਲ ਦੱਸਣ ਤੁਹਾਨੂੰ ਦੱਸਿਆ, ਤੇਰਾਂ ਤੇ ਤੇਰਾਂ ਅਸੀਂ ਬਰਾਮਦ ਹਾਂ।
ਤੇਰਾਂ ਤੇਰਾਂ ਤੁਸੀਂ ਰਿਕਵਰ ਕਰ ਲਏ?
ਹਾਂਜੀ ਹਾਂਜੀ ਹਾਂਜੀ।
ਸਰ, ਕਿੰਨਾ ਕੁ ਪੜ੍ਹਿਆ ਲਿਖਿਆ ਜੀ?
ਇਹ ਪੜ੍ਹਿਆ ਲਿਖਿਆ ਇੰਨਾ ਨਹੀਂ ਹੈਗਾ ਜੀ, ਛੇ ਸੱਤ ਜਮਾਤਾਂ ਹੀ ਪੜ੍ਹਿਆ ਇਹ। ਤੇ ਨਹੀਂ ਨਹੀਂ ਜੀ, ਇਹ ਵਿਹਲਾ ਨਸ਼ੇ ਦਾ ਹੀ ਆਦੀ ਹੈ ਜੀ।
ਹੋਰ ਕੋਈ ਬਿਜ਼ਨਸ ਕਰਦਾ ਹੈ?
ਕਿਸ ਤਰ੍ਹਾਂ ਨਸ਼ੇ ਕਰਦਾ ਜੀ, ਨਸ਼ਾ ਕਿਸ ਤਰ੍ਹਾਂ ਕਰਦਾ ਹੈ?
ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਤੇ ਅ, ਚਿੱਟੇ ਦਾ ਵੀ ਸੇਵਨ ਕਰਦਾ।
ਕੀ ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਵੀ ਇੰਨੇ ਮੋਟਰਸਾਈਕਲ ਦਰਜਨ ਤੋਂ ਵੱਧ?
ਅਸੀਂ ਫੁਟੇਜ ਦੋ ਤਿੰਨ ਬਰਾਮਦ ਕਰੀਆਂ ਹੋਰ। ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ, ਤੇ ਇੱਕ ਬੱਸ ਸਟੈਂਡ ਕੋਲੋਂ ਵੀ, ਤੇ ਜਿਹੜੀ ਵੀ ਜਿੰਨੀ ਵੀ ਫੁਟੇਜਸ ਹੈਗੀਆਂ ਨੇ ਉਹਦੇ ਵਿੱਚ ਇਕੱਲਾ ਹੀ ਆਉਂਦਾ ਜੀ।
ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਉਹ ਅ, ਜ਼ਿਲ੍ਹੇ ਦੇ ਬਠਿੰਡੇ ਦੇ ਹੀ ਹੈ ਕਿ ਵੱਖ-ਵੱਖ?
ਇਕੱਲੇ ਹੀ। ਨਹੀਂ ਨਹੀਂ, ਬਠਿੰਡੇ ਜ਼ਿਲ੍ਹੇ ਦੇ ਹੀ ਹੈ ਜੀ ਸਾਰੇ ਜਿਹੜੇ ਵੀ ਬਰਾਮਦ ਕਰੇ।
ਸਰ, ਕਈ ਵਾਰ ਕਿਸੇ ਨੂੰ ਨੌਲੇਜ ਨਹੀਂ ਹੁੰਦੀ, ਬਗੈਰ ਕਾਗਜ਼ਾਂ ਤੋਂ ਜਿਵੇਂ ਲੈ ਲੈਂਦੇ ਆ ਮੋਟਰਸਾਈਕਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਪੂਰੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਉਚੱਕਾ ਤਾਂ ਨਹੀਂ ਹੈਗਾ। ਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਆ ਸਸਤੇ ਮੋਟਰਸਾਈਕਲ, ਇਹ ਲੈਣੇ ਨਹੀਂ ਚਾਹੀਦੇ, ਬਾਅਦ ਚ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਊ।
Thank you.
Aone Punjabi T V ਲਈ ਬਠਿੰਡਾ ਤੋਂ ਹਰਮਿੰਦਰ ਸਿੰਘ ਦੀ ਖਾਸ ਰਿਪੋਰਟ।